ਘਰਾਂ ਦੇ ਵਿੱਚ ਇੱਕ ਤੂੜੀ ਪਾਉਣ ਨੂੰ ਅੱਡ ਮਕਾਨ ਜਾਂ ਇੱਕ ਕੋਠਾ ਪਾ ਲਿਆ ਜਾਂਦਾ ਤੇ ਉਹਦੇ 'ਚ ਤੂੜੀ ਦੀ ਸੰਭਾਈ ਹੈ ਜਿਹੜੀ ਉਹ ਹੋ ਜਾਂਦੀ ਹੈ। ਪਰ ਮਾਲਵੇ ਦੇ ਜਾਂ ਰਾਜਸਥਾਨ ਦੇ ਕਈ ਪਿੰਡਾਂ ਦੇ ਵਿੱਚ ਅਜੇ ਵੀ ਇਹ ਕੁੱਪ ਹੈ ਜਿਹੜੇ ਉਹ ਬੰਨੇ ਜਾਂਦੇ ਆ। ਜਦੋਂ ਤੋਂ ਅਸੀਂ ਛੋਟੇ ਹੁੰਦੇ ਤੋਂ ਦੇਖਦੇ ਆ ਰਹੇ ਹਾਂ, ਪਹਿਲਾਂ ਗੋਲ ਕੁੱਪ ਹੁੰਦੇ ਸੀ।
ਪਹਿਲਾਂ ਮੰਜਿਆਂ ਤੇ ਬੰਨ੍ਹ ਦਿੰਦੇ ਸੀ, ਮੰਜੇ ਤੇ ਬੰਨ੍ਹਦੇ ਸੀ ਪਹਿਲਾਂ।
ਅੱਛਾ, ਮੰਜਿਆਂ ਦੇ ਕੁੱਪ ਬੰਨੇ ਜਾਂਦੇ ਸੀ। ਅੱਛਾ, ਉਹ ਕਿਵੇਂ ਬੰਨਿਆ ਜਾਂਦਾ ਸੀ?
ਉਹ ਪਹਿਲਾਂ ਮੰਜੇ ਬੀੜ ਕੇ, ਮੰਗ ਕੇ ਮੰਜੇ ਤੇ ਰੱਸੇ ਨਾਲ ਬੰਨ੍ਹਦੇ ਸੀਗੇ ਪਹਿਲਾਂ।
ਹੂੰ। ਅੱਛਾ, ਇਹ ਬਈ ਜਿਵੇਂ ਮੀਂਹ ਦਾ ਪਾਣੀ ਹੁੰਦਾ ਮੈਂ ਵੇਖਿਆ।
ਇਹ ਥੱਲੇ ਤਾਂ ਹੀ ਪਾਇਆ ਸਾਰਾ ਆਹ, ਇਹ ਸਰ ਪਾਇਆ।
ਅੱਛਾ, ਇਹ ਕੀ ਪਾਇਆ ਹੋਇਆ ਤੁਸੀਂ? ਸਰ ਪਾਇਆ, ਇਹਦੇ ਨਾਲ ਪਾਣੀ ਕ੍ਰਾਸ ਨਹੀਂ ਹੁੰਦਾ?
ਹਾਂਜੀ, ਇਹ ਇਹਦੇ ਨਾਲ ਨਹੀਂ ਲੱਗਦਾ ਤੇ ਪਾਣੀ ਮੰਨ ਲਓ ਬਾਹਰ ਆਊਗਾ।
ਅੱਛਾ ਅੱਛਾ। ਜ਼ਿਆਦਾਤਰ ਅਸੀਂ ਚਲੋ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਵੀ ਕੁੜੀਆਂ ਰੌਲਾ ਪਾਉਂਦੀਆਂ ਹੁੰਦੀਆਂ ਵੀ ਬਰਾਬਰਤਾ ਨਹੀਂ ਮਿਲੀ। ਅਸਲ ਬਰਾਬਰਤਾ ਆ ਹੈ ਆਪਦੇ ਬੰਦੇ ਦੇ ਨਾਲ ਹੱਥ ਦੇ ਨਾਲ ਹੱਥ ਵਟਾਉਣਾ। ਭੈਣੇ, ਜਦੋਂ ਤੁਸੀਂ ਵਿਆਹੇ ਆਏ ਸੀ, ਪਤਾ ਸੀ ਵੀ ਮੈਂ ਇੱਥੋਂ ਕੁੱਪ ਬਣਾਇਆ ਕਰੂਗਾ?
ਨਹੀਂ ਜੀ।
ਸੋਚਿਆ ਸੀ?
ਨਹੀਂ ਜੀ।
ਅੱਛਾ, ਫਿਰ ਧੋਖਾ ਹੋ ਗਿਆ ਤੁਹਾਡੇ ਨਾਲ? ਨਹੀਂ ਖੈਰ
ਉਹ ਤਾਂ ਫਿਰ ਹੁਣ ਮਿਹਨਤ ਤਾਂ ਆਪਦੀ ਕਰਨੀ ਪੈਂਦੀ ਹੈ ਜੀ।
ਆ ਬਈ ਲਾਂਬਾ ਬੜਾ ਤਕੜਾ, ਕਹਿੰਦੇ ਇੱਥੇ ਆ ਕੇ ਆ ਸੰਤੂੜੀ ਵਾਲੇ ਕੁੱਪ ਸਿਖਾ ਦੇ।
ਇਹ ਤੂੜੀ ਵਾਲੇ ਕੱਪ ਤੋਂ ਬਾਅਦ ਜੀ ਝੋਨਾ ਲਾਉਣ ਲੱਗ ਜਾਂਗੇ, ਉਦੋਂ ਪਨੀਰ ਤਿਆਰ ਹੋ ਜੂਗੀ।
ਅੱਛਾ
ਪੇਕਿਆਂ 'ਚ ਵੇਖੇ ਨਹੀਂ, ਮੈਂ ਤਾਂ ਇੱਥੇ ਆ ਕੇ ਦੇਖੇ।
ਅੱਛਾ, ਪੇਕੇ ਪੂਰੀ ਸਰਦਾਰੀ ਕਰਦੇ ਸੀ।
ਹਾਂ।
ਅੱਛਾ, ਬੜੇ ਕੰਮ ਜਿਹੜੇ ਆ ਉਹ ਇੱਥੇ ਆ ਕੇ ਸਿੱਖੇ ਜਾਂਦੇ ਆ, ਪਤਾ ਨਹੀਂ ਹੁੰਦਾ। ਕਹਿ ਦਿੰਦੇ ਆ ਵੀ ਰਾਜਕੁਮਾਰ ਬਣਾ ਕੇ ਰੱਖ, ਰਾਜਕੁਮਾਰੀ ਬਣਾ ਕੇ ਰੱਖਾਂਗੇ। ਲੜਾਈ ਹੋ ਜਾਂਦੀ ਹੈ ਕਦੇ, ਝਗੜਾ ਹੋ ਜਾਂਦਾ?
ਨਹੀਂ, ਸਾਡਾ ਨਹੀਂ ਹੋਇਆ ਜੀ ਕਦੇ ਵੀ।
ਕਦੇ ਨਹੀਂ ਹੋਇਆ?
ਨਹੀਂ ਨਹੀਂ, ਨਹੀਂ ਹੋਇਆ ਜੀ।
ਇਹ ਕਿਵੇਂ ਹੋ ਸਕਦਾ ਹੈ? ਦੁਨੀਆ ਦੇ ਵਿੱਚ ਐਸਾ ਕੋਈ ਪਤੀ ਪਤਨੀ ਹੈ ਨਹੀਂ ਜਿਹੜੇ ਲੜੇ।
ਬੋਲਾ ਚਾਲੀ ਤਾਂ ਹਰੇਕ ਦੀ ਹੋ ਜਾਂਦੀ, ਪਰ ਸਾਡਾ ਊਂ ਝਗੜਾ ਨਹੀਂ ਹੋਇਆ।
ਇਹ ਡਰਦਾ ਜੀ ਇਹਦੇ ਤੋਂ।
ਅੱਛਾ ਅੱਛਾ,
ਹਾਂ ਹਾਂ, ਇਹਦੇ ਤੋਂ ਡਰਦਾ।
ਠੀਕ ਹੈ।
ਸਾਨੂੰ ਸਾਰਾ ਪਤਾ ਲੱਗ ਗਿਆ ਵੀ ਆਹ ਕੁਛ ਹੋਈ ਜਾਂਦਾ।
ਹਾਂ, ਨਹੀਂ ਸੁਪਨੇ ਤਾਂ ਦੇਖੇ ਹੋਣੇ ਆ ਵੀ ਚਲੋ ਮਗਰ ਪਰਿਵਾਰ ਅਸੀਂ ਜੇ ਮਤਲਬ ਹੁਣ ਦੋ ਜੀ ਆ, ਫਿਰ ਚਾਰ ਜਾਣੇ ਜਾਇਆ ਕਰਾਂਗੇ ਤੂੜੀ ਦੇ ਕੁੱਪ ਬੰਨਣ ਤੇ ਵੱਧ ਜਿਹੜਾ ਹੈ ਘਰੇ ਪੈਸਾ ਆਊਗਾ।
ਹਾਂ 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 ਹਾਂ, ਠੀਕ ਹੈ ਜੀ, ਉਹ ਤਾਂ ਤੁਹਾਡੀ ਗੱਲ ਮੰਨਦੇ ਹਾਂ।
ਹਾਂ, ਪਰ ਸੁਪਨੇ ਚੂਰ ਚੂਰ ਹੋ ਗਏ ਬਾਪੂ।
ਹਾਂ, ਹੋ ਗਏ ਬਿਲਕੁਲ। ਤੂੜੀ ਤੇ ਵੀ ਸੌ ਜਾਂਗੇ ਸਾਨੂੰ ਜਦੋਂ ਨੀਂਦ ਆ ਗਈ।
ਉਹ ਬਾਬਾ ਕਹਿੰਦਾ ਤੂੜੀ ਦੇ ਵੀ ਸੌ।
ਆ ਗਿਆ ਵੀ ਆਖਿਆ ਟਾਈਮ ਪਾਸ ਹੁੰਦਾ ਵੀ ਅੱਜ ਰਾਤ ਦੀ ਦਿਹਾੜੀ ਆ ਕੇ ਤੇ ਰਾਤ ਨੂੰ ਵੀ ਚੱਲਣ ਨੂੰ ਤਿਆਰ ਹੁੰਦੇ ਆ।
ਐਡੀ ਗੱਲ ਕੋਈ ਨਹੀਂ।
ਅੱਛਾ, ਰਾਤ ਨੂੰ ਵੀ ਚੱਲੋ। ਕੀ ਬਾਤ ਹੈ।
ਹਾਂ, ਵੀ ਹੁਣ ਇੱਥੋਂ ਜਾ ਕੇ ਵੀ ਆਖਦੇ ਪਿੰਡ 'ਚ ਕੰਮ ਆ ਗਿਆ ਭਾਈ, ਚਾਰ ਟਰਾਲੀਆਂ ਪਾਉਣੀਆਂ ਅਸੀਂ ਪਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਮੇਰੇ ਪਿੱਛੇ ਜਿਹੜਾ ਤੁਸੀਂ ਕੁੱਪ ਦੇਖ ਰਹੇ ਹੋ, ਇਹ ਪਹਿਲਾਂ ਪਿੰਡਾਂ ਦੇ ਵਿੱਚ ਇਹ ਕੁੱਪ ਬੰਨੇ ਜਾਂਦੇ ਸੀ। ਹੁਣ ਤਾਂ ਘਰਾਂ ਦੇ ਵਿੱਚ ਇੱਕ ਤੂੜੀ ਪਾਉਣ ਨੂੰ ਅੱਡ ਮਕਾਨ ਜਾਂ ਇੱਕ ਕੋਠਾ ਪਾ ਲਿਆ ਜਾਂਦਾ ਤੇ ਉਹਦੇ 'ਚ ਤੂੜੀ ਦੀ ਸੰਭਾਈ ਹੈ ਜਿਹੜੀ ਉਹ ਹੋ ਜਾਂਦੀ ਹੈ। ਪਰ ਮਾਲਵੇ ਦੇ ਜਾਂ ਰਾਜਸਥਾਨ ਦੇ ਕਈ ਪਿੰਡਾਂ ਦੇ ਵਿੱਚ ਅਜੇ ਵੀ ਇਹ ਕੁੱਪ ਹੈ ਜਿਹੜੇ ਉਹ ਬੰਨੇ ਜਾਂਦੇ ਆ। ਇਹ ਕੁੱਪ ਦੀ ਕੀ ਖਾਸੀਅਤ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਠੇਕੇਦਾਰ ਸਾਹਿਬ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਤੁਹਾਡਾ?
ਪੱਪੂ ਰਾਮ।
ਜੀ, ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਵੀ ਕੁੱਪ ਬੰਨਣ ਦੀ ਹੈ ਨਾ, ਜਦੋਂ ਤੋਂ ਅਸੀਂ ਛੋਟੇ ਹੁੰਦੇ ਤੋਂ ਦੇਖਦੇ ਆ ਰਹੇ ਹਾਂ, ਪਹਿਲਾਂ ਗੋਲ ਕੁੱਪ ਹੁੰਦੇ ਸੀ।
ਪਹਿਲਾਂ ਮੰਜਿਆਂ ਤੇ ਬੰਨ੍ਹ ਦਿੰਦੇ ਸੀ, ਮੰਜੇ ਤੇ ਬੰਨ੍ਹਦੇ ਸੀ ਪਹਿਲਾਂ।
ਅੱਛਾ, ਮੰਜਿਆਂ ਦੇ ਕੁੱਪ ਬੰਨੇ ਜਾਂਦੇ ਸੀ। ਅੱਛਾ, ਉਹ ਕਿਵੇਂ ਬੰਨਿਆ ਜਾਂਦਾ ਸੀ?
ਉਹ ਪਹਿਲਾਂ ਮੰਜੇ ਬੀੜ ਕੇ, ਮੰਗ ਕੇ ਮੰਜੇ ਤੇ ਰੱਸੇ ਨਾਲ ਬੰਨ੍ਹਦੇ ਸੀਗੇ ਪਹਿਲਾਂ।
ਅੱਛਾ, ਤੇ ਵਿਚਾਲੇ ਤੂੜੀ ਭਰੀ ਜਾਂਦੇ ਰਹਿੰਦੇ ਸੀ।
ਹਾਂਜੀ ਹਾਂਜੀ।
ਅੱਛਾ, ਫੇਰ ਹੌਲੀ ਹੌਲੀ ਇਹ ਬਦਲਦਾ ਗਿਆ।
ਹਾਂ, ਬਦਲਦਾ ਗਿਆ, ਉਦੋਂ ਬਾਅਦ ਫੱਟਿਆਂ ਵਾਲਾ ਚੱਲ ਪਿਆ ਰਿਵਾਜ।
ਅੱਛਾ, ਆ ਜਿਹੜਾ ਅੱਜ ਫੱਟਾ ਤੁਸੀਂ ਲੈ ਕੇ ਆਏ ਹੋ।
ਹਾਂ ਹਾਂ।
ਅੱਛਾ, ਇਹਦੇ ਨਾਲ ਬਈ ਕਿਵੇਂ ਫਿਰ ਤੁਸੀਂ ਕਿਵੇਂ ਮਿਣਦੇ ਹੋ, ਜਾਂ ਜਿਹੜਾ ਡਿਜ਼ਾਈਨ ਜਿਹਾ ਪਾਇਆ, ਮੈਂ ਤਾਂ ਆਖਿਆ ਕਿਤੇ ਤੂੜੀ ਇਕੱਠੀ ਕਰਕੇ ਫਿਰ ਇਹਨੂੰ ਪਾਣੀ ਪੂਣੀ ਲਾ ਕੇ ਬਾਅਦ ਚ ਵੱਢਿਆ ਹੋਊਗਾ, ਏਦਾਂ ਲੱਗਦਾ।
ਨਹੀਂ ਜੀ, ਵੱਢਿਆ ਨਹੀਂ ਗਿਆ ਜੀ। ਇਹ ਅਸੀਂ ਪਹਿਲਾਂ ਫੱਟੇ ਬੀੜ ਲੈਂਦੇ ਹਾਂ ਨਟ ਪਾ ਕੇ ਤੇ ਮੁੜ ਕੇ ਤਾਂ ਖਿੱਚੀ ਜਾਂਦੇ ਹਾਂ,
ਅੱਛਾ ਅੱਛਾ, ਫੱਟੇ ਤਾਂ ਚੱਕੀ ਜਾਂਦੇ, ਉਹਦੇ ਵਿੱਚ ਤੂੜੀ ਭਰੀ ਜਾਂਦੇ।
ਤੂੰ ਪਾਈ ਪਾਈ ਜਾਂਦੇ ਹਾਂ।
ਨਹੀਂ, ਕਈ ਲੋਕਾਂ ਨੂੰ ਨਹੀਂ ਪਤਾ ਨਾ ਵੀ ਕਿਵੇਂ ਵੱਢਦੇ ਆ ਕੁੱਪ।
ਹਾਂਜੀ ਹਾਂਜੀ
ਅੱਛਾ ਬਾਈ, ਫਿਰ ਇਹਦੇ ਉੱਤੇ ਤੁਸੀਂ ਮਿੱਟੀ ਵੀ ਸਿੱਟੀ ਹਨਾ, ਜਾਂ ਇਹਨੂੰ ਆਲੇ ਦੁਆਲੇ ਲਿਪਦੇ ਹੁੰਦੇ ਆ ਉਹ ਕਿਉਂ ਜੀ?
ਹਾਂਜੀ। ਇਹਨੂੰ ਲਿਪਣ ਦੀ ਲੋੜ ਨਹੀਂ ਪੈਂਦੀ ਜੀ।
ਇਹ ਉੱਡੂਗੀ ਨਾ?
ਨਹੀਂ ਉੱਡਦੀ ਜੀ, ਨਹੀਂ ਉੱਡਦੀ।
ਨਹੀਂ ਉੱਡਦੀ? ਕਿ ਗਾਰੰਟੀ ਦਿੰਦੇ ਹੋ?
ਆਹ ਕੁੱਪ ਖੜਾ ਤੁਹਾਡੇ ਕੋਲੇ ਖੜਾ ਹੈ, ਪਹਿਲਾਂ ਅਸੀਂ ਬੰਨ ਕੇ ਗਏ।
ਅੱਛਾ, ਇਹ ਵੀ ਪਹਿਲਾਂ ਤੁਸੀਂ ਬੰਨ ਕੇ ਗਏ ਸੀ? ਅੱਛਾ, ਇਹ ਬਈ ਜਿਵੇਂ ਮੀਂਹ ਦਾ ਪਾਣੀ ਹੁੰਦਾ, ਮੈਂ ਵੇਖਿਆ।
ਇਹ ਥੱਲੇ ਤਾਂ ਹੀ ਪਾਇਆ ਸਾਰਾ ਆਹ, ਇਹ ਸਰ ਪਾਇਆ।
ਅੱਛਾ, ਇਹ ਕੀ ਪਾਇਆ ਹੋਇਆ ਤੁਸੀਂ? ਸਰ ਪਾਇਆ, ਇਹਦੇ ਨਾਲ ਪਾਣੀ ਕ੍ਰਾਸ ਨਹੀਂ ਹੁੰਦਾ?
ਹਾਂਜੀ। ਇਹ ਇਹਦੇ ਨਾਲ ਨਹੀਂ ਲੱਗਦਾ ਤੇ ਪਾਣੀ ਮੰਨ ਲਓ ਬਾਹਰ ਆਊਗਾ।
ਅੱਛਾ ਅੱਛਾ, ਇਹ ਟੈਕਨੀਕ ਤੁਸੀਂ ਆਪ ਕੱਢੀ ਹੈ ਕਿ ਵੀ ਪਹਿਲਾਂ ਸਿੱਖੀ ਆਪਦੇ ਪਿਓ ਦਾਦਿਆਂ ਤੋਂ ਹੀ?
ਨਹੀਂ ਜੀ, ਸਾਡੇ ਪਿੰਡ ਸਾਰੇ ਆਹੀ ਕੰਮ ਕਰਦੇ ਆ ਜੀ।
ਸਾਰੇ ਹੀ ਆਹੀ ਕੰਮ ਕਰਦੇ ਆ।
ਹਾਂਜੀ।
ਅੱਛਾ, ਕਿੰਨਾ ਕੁ ਸਮਾਂ ਹੋ ਗਿਆ ਬਾਈ ਕੁੱਪ ਬੰਨ੍ਹਦਿਆਂ ਨੂੰ?
ਮੈਨੂੰ ਹੋ ਗਏ ਘੱਟੋ ਘੱਟ 25 ਸਾਲ।
25 ਸਾਲ।
ਹਾਂਜੀ।
ਤੁਹਾਨੂੰ ਬਾਬਾ ਜੀ ਕਿੰਨਾ ਸਮਾਂ ਹੋ ਗਿਆ?
ਸਾਨੂੰ ਤਾਂ 5 ਕੁ ਸਾਲ ਹੋ ਗਏ ਜੀ ਇਹਨਾਂ ਦੇ ਨਾਲ ਆਉਂਦੇ ਨੂੰ।
ਅੱਛਾ, ਕਿੰਨੀਆਂ ਟਰਾਲੀਆਂ ਪੈਂਦੀਆਂ ਇਹਦੇ ਵਿੱਚ ਬਾਈ?
ਇਹ 'ਚ ਆਪਣੇ 12 ਤੋਂ ਲੈ ਕੇ ਤੇ ਘੱਟ ਤੋਂ ਘੱਟ ਜਿੰਨੀਆਂ ਮਰਜ਼ੀ ਪਾ ਲਓ। ਪੰਜਾਂ ਦਾ ਵੀ ਬਣ ਜੂਗਾ, ਛੇਆਂ ਦਾ ਵੀ ਬਣ ਜੂਗਾ, ਅੱਠਾਂ ਦਾ ਵੀ ਬਣ ਜੂਗਾ, 10ਾਂ ਦਾ ਵੀ ਬਣ ਜੂਗਾ, ਸੱਤਾਂ ਦਾ ਵੀ ਬਣ ਜੂਗਾ, 12 ਤਾਂ ਪੈਂਦੀਆਂ ਹੀ ਪੈਂਦੀਆਂ।
ਅੱਛਾ ਅੱਛਾ, ਇਹਨੂੰ ਨਾ ਖੋਲਣ ਦਾ ਕਈਆਂ ਨੂੰ ਨਹੀਂ ਪਤਾ ਹੁੰਦਾ, ਕਈ ਵਾਰੀ ਜਦੋਂ ਇਹਨੂੰ ਦੇੜਦੇ ਆ, ਵਰਤਦੇ ਆ ਤੂੜੀ, ਤੇ ਉਹ ਸਾਰਾ ਹੀ ਖੋਲ ਬੈਠਦੇ ਆ।
ਹਾਂਜੀ। ਹਾਂ, ਉਹ ਸਾਰਾ ਖੋਲ ਲੈਂਦੇ ਜੀ। ਪਤਾ ਕੀ ਹੈ, ਇੰਨਾ ਕੁ ਛੱਡ ਲਓ ਇਹਨੂੰ, ਇਹ ਇੰਨਾ ਕੁ ਛੱਡ ਕੇ ਤੇ ਇੰਨਾ ਇੱਧਰੋਂ ਛੱਡ ਲਓ ਤੇ ਇੱਥੇ ਬਾਹਰ ਕੱਢ ਲਓ ਤੇ ਤੂੜੀ ਕੱਢੀ ਜਾਊ, ਮੈਂ ਖੜਾ ਰਹੂਗਾ ਇਹ।
ਅੱਛਾ ਅੱਛਾ, ਉਵੇਂ ਖੜਾ ਰਹੂਗਾ।
ਹਾਂ, ਜੇ ਮੀਂਹ ਕਣੀ ਆਉਂਦੀ ਆ, ਪਾਣੀ ਬਾਹਰ ਢਲੀ ਜਾਊਗਾ, ਤੂੜੀ ਤੁਹਾਡੀ ਸੈਮ ਪਈ ਰਹੂਗੀ।
ਅੱਛਾ, ਠੀਕ ਹੈ। ਇੱਥੇ ਤੁਹਾਡੇ ਨਾਲ ਪਰਿਵਾਰ ਚੋਂ ਵੀ ਆਇਆ ਕੋਈ?
ਹਾਂਜੀ, ਅਸੀਂ ਦੋ ਜਣੀਆਂ
ਕੌਣ ਆਇਆ ਜੀ? ਅੱਛਾ, ਕੀ ਲੱਗਦੇ ਆ ਤੁਹਾਡੇ?
ਆ, ਮੇਰੇ ਘਰੋਂ ਹੈ ਤੇ ਉਹ ਮੇਰੀ ਭਾਬੀ ਹੈ ਤੇ ਉਹ ਸਾਡੇ ਗੁਆਂਢੀ ਹੈ।
ਅੱਛਾ ਅੱਛਾ, ਇੱਕੋ ਪਿੰਡ ਤੋਂ ਆਏ ਹੋ ਸਾਰੇ ਜਾਣੇ?
ਹਾਂ, ਇੱਕ ਜਮਾਂ ਆਮ ਘਰ ਦੇ ਨਾਲ ਹੀ ਘਰ ਹੈ ਸਾਰੇ ਸਾਡੇ।
ਅੱਛਾ ਅੱਛਾ। ਭੈਣੇ, ਜ਼ਿਆਦਾਤਰ ਅਸੀਂ ਚਲੋ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਵੀ ਕੁੜੀਆਂ ਰੌਲਾ ਪਾਉਂਦੀਆਂ ਹੁੰਦੀਆਂ ਵੀ ਬਰਾਬਰਤਾ ਨਹੀਂ ਮਿਲੀ, ਅਸਲ ਬਰਾਬਰਤਾ ਆ ਹੈ ਆਪਦੇ ਬੰਦੇ ਦੇ ਨਾਲ ਹੱਥ ਦੇ ਨਾਲ ਹੱਥ ਵਟਾਉਣਾ। ਭੈਣੇ, ਜਦੋਂ ਤੁਸੀਂ ਵਿਆਹੇ ਆਏ ਸੀ, ਪਤਾ ਸੀ ਵੀ ਮੈਥੋਂ ਕੁੱਪ ਬਣਾਇਆ ਕਰੂਗਾ?
ਨਹੀਂ ਜੀ।
ਸੋਚਿਆ ਸੀ?
ਨਹੀਂ ਜੀ।
ਅੱਛਾ, ਫਿਰ ਧੋਖਾ ਹੋ ਗਿਆ ਤੁਹਾਡੇ ਨਾਲ? ਨਹੀਂ ਖੈਰ
ਉਹ ਤਾਂ ਫਿਰ ਹੁਣ ਮਿਹਨਤ ਤਾਂ ਆਪਦੀ ਕਰਨੀ ਪੈਂਦੀ ਹੈ ਜੀ।
ਕਰਨੀ ਪੈਂਦੀ ਹੈ।
ਹਾਂਜੀ।
ਅੱਛਾ, ਕਿ ਇਹ ਫਿਰ ਤੁਸੀਂ ਪਿੱਛੋਂ ਹੀ ਸਿੱਖ ਕੇ ਆਏ ਸੀ ਕਿ ਬਾਈ ਨੇ ਸਿਖਾਇਆ?
ਨਹੀਂ ਜੀ, ਇੱਥੇ ਹੀ ਸਿੱਖਿਆ ਆ ਕੇ।
ਬੜੇ ਕੰਮ ਜਿਹੜੇ ਆ ਉਹ ਇੱਥੇ ਆ ਕੇ ਸਿੱਖੇ ਜਾਂਦੇ ਆ, ਪਤਾ ਨਹੀਂ ਹੁੰਦਾ, ਕਹਿ ਦਿੰਦੇ ਆ ਵੀ ਰਾਜਕੁਮਾਰ ਬਣਾ ਕੇ ਰੱਖ, ਰਾਜਕੁਮਾਰੀ ਬਣਾ ਕੇ ਰੱਖਾਂਗੇ।
ਹਾਂਜੀ।
ਏਦਾਂ ਹੁੰਦਾ ਜੀ?
ਹਾਂਜੀ।
ਤੁਹਾਡੇ ਨਾਲ ਕੀ ਵਾਪਰਿਆ ਭੈਣੇ? ਤੁਸੀਂ ਪਿੱਛੋਂ ਹੀ ਸਿੱਖ ਕੇ ਆਏ ਸੀ?
ਮੈਂ ਤਾਂ ਇੱਥੇ ਆ ਕੇ ਵੇਖੇ ਆ।
ਆ ਬਈ ਲਾਂਬਾ ਬੜਾ ਤਕੜਾ ਹੈ, ਕਹਿੰਦੇ ਇੱਥੇ ਆ ਕੇ ਆ ਸੰਤੂੜੀ ਵਾਲੇ ਕੁੱਪ ਸਿਖਾ ਦੇ।
ਇਹ ਤੂੜੀ ਵਾਲੇ ਕੱਪ ਤੋਂ ਬਾਅਦ ਜੀ ਝੋਨਾ ਲਾਉਣ ਲੱਗ ਜਾਂਗੇ,
ਇਹ ਤਾਂ
ਅੱਛਾ
ਉਹਦੇ ਨਾਲ ਪਨੀਰ ਤਿਆਰ ਹੋ ਜੂਗੀ।
ਪੇਕਿਆਂ 'ਚ ਵੇਖੇ ਨਹੀਂ, ਮੈਂ ਤਾਂ ਇੱਥੇ ਆ ਕੇ ਦੇਖੇ।
ਅੱਛਾ, ਪੇਕੇ ਪੂਰੀ ਸਰਦਾਰੀ ਕਰਦੇ ਸੀ।
ਹੋ।
ਅੱਛਾ, ਫਿਰ ਭੈਣੇ ਆਖਦੇ ਨਹੀਂ ਤੁਸੀਂ, ਮਨਾ ਨਹੀਂ ਕਰਦੇ ਵੀ ਮੈਂ ਨਹੀਂ ਜਾਂਦੀ ਨਾਲ?
ਉਹ ਤਾਂ ਕੁਝ ਨਹੀਂ।
ਘਰ ਦੀਆਂ ਮਜਬੂਰੀਆਂ, ਜਾਣਾ ਪੈਂਦਾ ਜੀ।
ਕੀ ਕਰੀਏ, ਜਾਣਾ ਪੈਂਦਾ ਜੀ ਸਾਨੂੰ।
ਹਾਂਜੀ।
ਪਰਿਵਾਰ ਫਿਰ ਭੈਣੇ ਇਸੇ ਦਿਹਾੜੀ ਦੱਪੇ ਚੋਂ ਚੱਲਦਾ?
ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨੀ ਕੁ ਮਤਲਬ ਜਿਵੇਂ ਕੁੱਪ ਬੰਨਣ ਦੇ ਹਿਸਾਬ ਨਾਲ ਲੈਂਦੇ ਹੋ ਜਾਂ ਦਿਹਾੜੀ ਹੁੰਦੀ ਹੈ ਤੁਹਾਡੀ?
ਸਾਡੀ ਦਿਹਾੜੀ।
ਦਿਹਾੜੀ ਹੁੰਦੀ ਹੈ ਜੀ।
ਆਪਾਂ ਮੈਨੂੰ ਲੱਗਦਾ ਗਲਤ ਖੜ ਗਏ, ਥੋੜਾ ਜਿਹਾ ਅੱਗੇ ਆ ਜਾਈਏ, ਅੱਖਾਂ 'ਚ ਤੂੜੀ ਪੈ ਰਹੀ ਆ। ਤੁਸੀਂ ਦੱਸ ਦਿਓ ਜੀ ਵੀ ਮਤਲਬ ਇਹ ਕਿਵੇਂ ਟਰਾਲੀਆਂ ਦੇ ਹਿਸਾਬ ਨਾਲ ਲੈਂਦੇ ਹੋ?
ਟਰਾਲੀਆਂ ਦੇ ਹਿਸਾਬ ਨਾਲ ਜੀ, 500 ਰੁਪਏ ਟਰਾਲੀ।
ਅੱਛਾ, 500 ਰੁਪਇਆ ਇੱਕ ਟਰਾਲੀ ਦਾ ਸਾਰੇ ਜਣਿਆਂ ਦਾ?
ਹਾਂਜੀ ਹਾਂਜੀ।
ਅੱਛਾ, ਫਿਰ ਬਈ ਇੱਕ ਦਿਨ ਲੱਗ ਜਾਂਦਾ ਪੂਰਾ, ਕਿੰਨੇ ਘੰਟਿਆਂ ਦੇ ਵਿੱਚ ਕੁੱਪ ਬੰਨ੍ਹਦੇ ਹੋ?
ਇਹ ਤੜਕੇ ਅਸੀਂ 9 ਵਜੇ ਲੱਗੇ ਸੀ ਤੇ ਹੁਣ ਵਿਹਲੇ ਹੋਏ।
ਅੱਛਾ
ਕੀ ਟਾਈਮ ਹੋ ਗਿਆ? 6-7 ਵੱਜ ਗਏ ਹੋਣੇ, ਹੁਣ 6 ਵੱਜ ਗਏ ਹੋਣੇ।
ਅੱਛਾ,
ਹੁਣ ਅਸੀਂ ਇੱਕ ਇੱਕ ਦਿਨ 'ਚ ਇੱਕ ਤਿਆਰ ਹੁੰਦਾ ਤੇ 8 9
8 ਵਜੇ ਘਰੇ ਪਹੁੰਚਾਂਗੇ।
ਕਿੰਨੇ ਕਿੰਨੇ ਬੰਦੇ ਲੱਗਦੇ ਹੋ ਤੁਸੀਂ?
7 ਬੰਦੇ,
7 ਬੰਦੇ ਇੱਕ ਦਿਨ ਦੇ ਵਿੱਚ ਇੱਕ ਕੁੱਪ ਤਿਆਰ ਕਰਦੇ ਆ?
12 ਟਰਾਲਿਆਂ ਦਾ।
12 ਟਰਾਲੀਆਂ।
12 ਟਰਾਲੀਆਂ ਦਾ, ਠੀਕ ਹੈ। ਤੇ ਜੇ ਛੋਟਾ ਵੱਡਾ ਹੋਵੇ ਫਿਰ ਵੱਧ ਘੱਟ ਟਾਈਮ
ਹਾਂ
ਹਾਂ,
ਵੀ ਲੱਗ ਜਾਂਦਾ।
ਹਾਂਜੀ, ਫਿਰ ਵੱਧ ਘੱਟ ਲੱਗ ਜਾਂਦਾ।
ਉਹ ਵੱਧ ਘੱਟ ਲੱਗ ਜਾਂਦਾ।
ਅੱਛਾ ਬਈ, ਥੋੜਾ ਜਿਹਾ ਤੁਹਾਡੀਆਂ ਡਿਮਾਂਡਾਂ ਵੱਲ ਆਉਂਦੇ ਆ, ਮੰਗਾਂ ਵੱਲ ਆਉਂਦੇ ਆ। ਜਿਵੇਂ ਆਮ ਤੌਰ ਤੇ ਹਰੇਕ ਬੰਦੇ ਦੀ ਇਹ ਖੁਆਇਸ਼ ਹੁੰਦੀ ਹੈ ਵੀ ਅਸੀਂ ਵਧੀਆ ਜੀਵਨ ਬਤੀਤ ਕਰੀਏ, ਹਨਾ? ਪਰ ਜਿਹੜੀ ਦਿਹਾੜੀ ਹੈ ਹਨਾ ਇੱਕ ਦਿਨ ਦੀ, ਮੈਂ ਤੁਹਾਡਾ 2 ਕੁ ਮਹੀਨੇ ਕੰਮ ਚੱਲਦਾ ਹੈ।
ਆਹ ਤੂੜੀ ਵਾਲਾ ਜੀ ਮਹੀਨਾ ਕੁ ਚੱਲੂਗਾ ਜੀ।
ਹਾਂ, ਤੂੜੀ ਵਾਲਾ ਮਹੀਨਾ ਕੁ ਚੱਲਦਾ ਹੈ।
ਮਹੀਨਾ ਮਸਾਂ ਚੱਲਦਾ।
ਸੋ ਇਹ ਤੋਂ ਪਹਿਲਾਂ ਚਲੋ ਵਢਾਈ ਤੇ ਹੋਵੋਗੇ ਜਾਂ ਹੁਣ 2 ਮਹੀਨੇ ਕੰਮ ਜਮਾਂ ਠੱਪ ਹੋ ਜਾਊਗਾ, ਉਦੋਂ ਫਿਰ ਪਰਿਵਾਰ ਚਲਾਉਣੇ ਬੜੇ ਔਖੇ ਹੋ ਜਾਂਦੇ ਹੋਣੇ।
ਹਾਂ ਹਾਂ। ਹਾਂਜੀ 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 ਹਾਂਜੀ, ਬੱਚੇ ਵੀ ਪੜ੍ਹਦੇ ਆ।
ਔਖੇ ਹੋ ਜਾਂਦੇ ਆ। ਹਾਂ, ਫਿਰ ਕੀ ਕਰਦੇ ਉਹਨਾਂ 2 ਮਹੀਨਿਆਂ ਦੇ ਵਿੱਚ ਬਈ?
ਫਿਰ ਝੋਨਾ ਲਾਉਣ ਲੱਗ ਜਾਂਦੇ ਜੀ।
ਨਹੀਂ, ਜਿਹੜੇ ਝੋਨੇ ਤੋਂ ਪਹਿਲਾਂ 2 ਮਹੀਨੇ ਆਉਂਦੇ ਆ।
ਨਹੀਂ ਨਹੀਂ, ਝੋਨੇ ਤੋਂ ਮੈਂ ਪਹਿਲਾਂ 2 ਮਹੀਨੇ ਆਹ ਕਾਪੀ ਬੰਨਾ ਜੀ, ਉਹਨਾਂ ਚਿਰ ਕਾਪੀ ਕੁੱਪ ਦੇ ਕੰਮ ਚੱਲੂਗਾ।
ਅੱਛਾ, ਕਾਪੀ ਬੰਨ੍ਹਦੇ ਨੇ। ਅੱਛਾ,
ਹਾਂਜੀ,
ਉਹਨਾਂ ਨੂੰ ਪਨੀਰੀ ਤਿਆਰ ਹੋ ਜੂਗੀ ਤੇ
ਠੀਕ ਹੈ।
ਉਦੋਂ ਨੂੰ ਪਨੀਰੀ ਤਿਆਰ ਹੋ ਜਾਂਦੀ ਹੈ।
ਅੱਛਾ
ਪਨੀਰੀ ਤਿਆਰ ਹੋ ਗਈ, ਨਾਲ ਦੀ ਨਾਲ ਝੋਨਾ ਲਾਉਣ ਲੱਗ ਜਾਂਦੇ।
ਅੱਛਾ,
ਝੋਨੇ ਤੋਂ ਬਾਅਦ ਫਿਰ ਵਿਹਲੇ।
ਫਿਰ ਵਿਹਲੇ।
ਹਾਂ,
ਠੀਕ ਹੈ ਜੀ। ਕਿੰਨੇ ਮਹੀਨੇ ਵਿਹਲੇ ਰਹਿੰਦੇ ਹੋ ਬਾਪੂ?
ਵਿਹਲੇ ਰਹੀਦਾ ਹੀ 2 ਕੁ ਮਹੀਨੇ ਤੋਂ ਵਿਹਲੇ ਰਹੀ ਜਾਈਦਾ।
ਅੱਛਾ, ਦਿਹਾੜੀ ਕਿੰਨੀ ਆ ਹੁਣ ਦਿਹਾੜੀ ਦੀ?
ਦਿਹਾੜੀ 500।
500 ਰੁਪਇਆ ਹੋ ਜਾਂਦਾ ਗੁਜ਼ਾਰਾ?
ਹਾਂਜੀ, ਗੁਜ਼ਾਰਾ ਕਿਹੜਾ ਹੋਣਾ, ਭੁੱਖੇ ਮਰਨ ਵਾਲੀ ਗੱਲ ਹੀ ਹੈ।
ਅੱਛਾ, ਨਹੀਂ ਹੁੰਦਾ। ਅੱਛਾ, ਤੇ ਕਹਿੰਦੇ ਨਹੀਂ ਤੁਸੀਂ ਲੀਡਰਾਂ ਨੂੰ, ਸਰਕਾਰਾਂ ਨੂੰ ਕਹਿੰਦੇ ਨਹੀਂ?
ਅਸੀਂ ਤਾਂ ਨੇ ਸਰਕਾਰਾਂ ਸਾਨੂੰ ਤਾਂ ਜਿਹੜੀ ਪਿਲਸਨ ਆਉਂਦੀ ਉਹ ਵੀ ਸਾਡੀ ਬੰਦ ਹੋਈ ਪਈ, ਆਉਂਦੀ ਨਹੀਂ, 4 ਮਹੀਨੇ ਹੋ ਗਏ।
ਕਾਹ ਤੋਂ? ਕਿੰਨੀ ਉਮਰ ਆ ਬਾਪੂ?
ਮੇਰੀ 65 ਸਾਲ ਦੀ।
ਤੇ ਤੁਹਾਨੂੰ ਤਾਂ ਆਉਣੀ ਚਾਹੀਦੀ ਆ, ਕਿਉਂ ਨਹੀਂ ਆਉਂਦੀ?
ਹਾਂ, ਚੌਥਾ ਮਹੀਨਾ ਹੋ ਗਿਆ ਜੀ, ਪਤਾ ਨਹੀਂ ਕੀ ਗੱਲ ਹੈ ਜੀ, ਆਈ ਨਹੀਂ ਪਿਲਸਨ ਨਾ।
ਪੁੱਛਿਆ ਨਹੀਂ? ਅੱਛਾ, ਹਾਂ, ਆਈ ਨਹੀਂ। ਅੱਛਾ, ਠੀਕ ਹੈ। ਤੁਸੀਂ ਜੀ, ਕੀ ਨਾਮ ਹੈ ਤੁਹਾਡਾ?
ਹੰਸਰਾਜ ਜੀ।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਕੋਈ ਮੰਗ ਹੋਵੇ, ਡਿਮਾਂਡ ਹੋਵੇ, ਰੱਖਣੀ ਹੋਵੇ ਰੱਖ ਸਕਦੇ ਹੋ।
ਨਹੀਂ ਨਹੀਂ ਜੀ, ਕੋਈ ਮੰਗ ਨਹੀਂ ਜੀ।
ਨਹੀਂ, ਇੱਕ ਗੱਲ ਮੈਂ ਤੁਹਾਡੇ 'ਚ ਦੇਖੀ ਬਈ, ਖੁਸ਼ ਹੈ ਸਾਰੇ, ਭਲਾ ਕਿਵੇਂ ਦਾ ਹੀ ਕੰਮ ਆ, ਕਿੰਨਾ ਹੀ ਘੱਟੇ ਮਿੱਟੀ ਵਾਲਾ ਕੰਮ ਆ, ਪਰ ਚਿਹਰੇ ਤੇ ਸਮਾਈਲ ਹੈ ਜਿਹੜੀ ਉਹ ਫਿਰ ਵੀ ਆ, ਪਰ ਬਥੇਰੇ।
ਹਾਂਜੀ, ਮੈਂ ਬੰਦਿਆਂ ਨੂੰ ਤੰਗ ਨਹੀਂ ਕਰਦਾ ਜੀ, ਆਪਦੇ ਵਾਂਗੂ ਰੱਖੀਦਾ, ਆਪਦੇ ਪਰਿਵਾਰ ਵਾਂਗੂ ਸਾਰੇ ਬੰਦਿਆਂ ਨੂੰ।
ਅੱਛਾ ਅੱਛਾ,
ਹਾਂ, ਮੈਂ ਜਦੋਂ ਵੀ ਮੰਨ ਲਓ
ਇਹ ਤਾਂ ਤੁਹਾਡਾ ਪਰਿਵਾਰ ਹੀ ਆ, ਇਹਨਾਂ ਨੂੰ ਤੰਗ ਕਰਕੇ ਕਿੱਥੇ ਜਾਓਗੇ?
ਜਦੋਂ ਜਦੋਂ ਜੀ ਕਰਿਆ ਉਦੋਂ ਉਹਨਾਂ ਨੂੰ ਕਹਿ ਦਿੰਦਾ ਪਾਣੀ ਪੀ ਲਓ।
ਨਹੀਂ, ਇਹਨਾਂ ਨੂੰ ਤੰਗ ਕਰਕੇ ਕਿੱਥੇ ਜਾਓਗੇ? ਘਰੇ ਜਾ ਕੇ ਤੇ ਫਿਰ ਇੱਥੇ ਤੁਸੀਂ ਠੇਕੇਦਾਰ ਬਣ ਘਰੇ ਠੇਕੇਦਾਰ ਨਹੀਂ ਆ।
ਉਹੀ ਤਾਂ ਗੱਲ ਹੈ ਜੀ, ਲਾਂਭਾ ਮਿਲ। ਹਾਂ ਹਾਂਜੀ, ਉੱਥੇ ਘਰੇ ਬਣ ਜਾਂਦੇ।
ਹਾਂ, ਰੋਟੀ ਤਾਂ ਫਿਰ ਔਖੀ ਮਿਲਦੀ ਹੈ ਨਾ।
ਹਾਂ ਹਾਂ।
ਹਾਂ, ਉਹ ਭੈਣ ਕਹੀ ਘਰੇ ਡਰ ਲੱਗਦਾ ਹੈ?
ਹਾਂਜੀ।
ਹੈਂ, ਡਰ ਲੱਗਦਾ ਘਰੇ?
ਲੱਗਦਾ, ਡਰ ਤਾਂ ਲੱਗਣਾ ਹੀ ਜੀ, ਘਰੇ ਬੱਚੇ ਬਰੋਬਰ ਫਿਰਦੇ ਆ ਜੀ।
ਅੱਛਾ ਅੱਛਾ, ਲੜਾਈ ਹੋ ਜਾਂਦੀ ਹੈ ਕਦੇ, ਝਗੜਾ ਹੋ ਜਾਂਦਾ?
ਹੂੰ। ਨਹੀਂ, ਸਾਡਾ ਨਹੀਂ ਹੋਇਆ ਜੀ ਕਦੇ ਵੀ।
ਕਦੇ ਨਹੀਂ ਹੋਇਆ?
ਨਹੀਂ ਨਹੀਂ, ਨਹੀਂ ਹੋਇਆ ਜੀ।
ਇਹ ਕਿਵੇਂ ਹੋ ਸਕਦਾ ਹੈ? ਦੁਨੀਆ ਦੇ ਵਿੱਚ ਐਸਾ ਕੋਈ ਪਤੀ ਪਤਨੀ ਹੈ ਨਹੀਂ ਜਿਹੜੇ ਲੜੇ।
ਨਹੀਂ, ਬੋਲਾ ਚਾਲੀ ਤਾਂ ਹਰੇਕ ਦੀ ਹੋ ਜਾਂਦੀ, ਪਰ ਸਾਡਾ ਊਂ ਝਗੜਾ ਨਹੀਂ ਹੋਇਆ।
ਇਹ ਡਰਦਾ ਜੀ ਇਹਦੇ ਤੋਂ।
ਅੱਛਾ ਅੱਛਾ, ਆ ਵੇਖ ਲਓ ਭੈਣੇ, ਕਿੱਧਰ ਗਈ ਭੈਣ?
ਹਾਂ ਹਾਂ, ਇਹਦੇ ਤੋਂ ਡਰਦਾ।
ਉਹ ਤਾਂ ਲੋਕ ਹੀ ਗਈ। ਕਾਹਤੋਂ ਬਈ, ਕਿਸ ਚੀਜ਼ ਦਾ ਡਰਾਵਾ ਹੈ?
ਡਰਾਵਾ ਕਾਹਦਾ ਜੀ, ਕਾਹੇ ਦਾ ਨਹੀਂ।
ਕਿ ਦਹੇਜ ਦਹੂਜ ਦੇ ਪਰਚੇ ਦਾ ਡਰਾਵਾ ਦਿੰਦੀ ਆ?
ਨਾ ਨਾ, ਕੋਈ ਸਾਨੂੰ ਦੇਖਦਾ ਨੀਗਾ। ਸਾਡਾ ਤਾਂ ਮੰਨ ਲਓ ਆਹੀ ਹੈਗਾ ਕੋਈ, ਪਰ ਘਰੇ ਪੈਸੇ ਦੇਵਾਂਗੇ ਤੇ ਫਿਰ ਕਾਹਦਾ ਰੌਲਾ ਹੋਊਗਾ? ਜੇ ਸਾਰੇ ਆਪ ਹੀ ਖਾਈ ਜਾਵਾਂਗੇ ਤਾਂ ਰੌਲਾ ਹੋਊਗਾ ਹੀ।
ਅੱਛਾ ਅੱਛਾ, ਗਾਂਧੀ ਨਾਲ ਹਰੇਕ ਮਤਲਬ ਸਹੀ ਰਹਿੰਦੀ ਆ।
ਹਾਂਜੀ, ਉਹਨੂੰ ਆਪਦੀ ਦਿਹਾੜੀ ਚਾਹੀਦੀ ਹੈ, ਨਗਦ ਮਿਲ ਜਾਣ ਤੇ ਚੱਲ ਵੀ।
ਹਾਂ, ਨਹੀਂ ਬਈ, ਕੁੜੀਆਂ ਦੀ ਜਾਂ ਅਕਸਰ ਲੇਡੀਜ਼ ਨੂੰ ਹੁੰਦਾ ਵੀ ਕੁਰਸੀ ਵਾਲਾ ਬੰਦਾ ਹੋਵੇ, ਕੁਰਸੀ ਤੇ ਬੈਠਣ ਵਾਲਾ ਕੰਮ ਹੋਵੇ।
ਨਹੀਂ ਤੇ ਸਾਡੇ ਹੈ ਨਹੀਂ ਜੀ, ਸਾਡੇ ਤਾਂ ਸਾਰੇ ਮਿਹਨਤ ਕਰਨ ਵਾਲੇ ਆ ਜੀ।
ਹੈਂ? ਨਹੀਂ, ਮਿਹਨਤ ਮਾੜੀ ਨਹੀਂ ਹੈਗੀ, ਪਰ ਕਰਮਾਂ ਵਾਲੇ ਹੋ ਤੇ ਆਹ ਆਖਰੀ ਪੀੜ੍ਹੀ ਹੈ, ਇਦੋਂ ਬਾਅਦ ਚ ਨਹੀਂ ਮਿਲਣੀ, ਨੋਹ ਨਹੀਂ ਮਿਲਣੀ ਜਿਹੜੀ ਕੁੱਪ ਬਣਾ ਦੇ।
ਹਾਂਜੀ ਹਾਂਜੀ। ਹਾਂ, ਨਹੁੰ ਨਹੀਂ ਮਿਲਣੀ।
ਆ ਉਹ ਨਹੀਂ ਬਣਾਉਂਦੀ, ਇਹ ਤਾਂ ਗੱਲ ਮੰਨਣ ਵਾਲੀ।
ਹਾਂ, ਅੱਛਾ, ਪੱਕੀ ਗੱਲ ਆ, ਹੁਣ ਖਤਮ ਹੋ ਗਈਆਂ ਉਹ?
ਖਤਮ ਹੋ ਗਏ ਜੀ।
ਖਤਮ ਖਤਮ, ਖਲਾਸ, ਖਤਮ ਹੋ
ਹਾਂ, ਕਹਾਣੀ ਖਤਮ ਹੋ ਗਈ।
ਜਿਹੜੀ ਆਈਆਂ
ਗਈ।
ਹਾਂ,
ਉਹਨਾਂ ਨੂੰ ਪਤਾ ਵੀ ਸਾਡੇ ਆਈਆਂ ਨੂੰ ਅੱਜ ਸਾਨੂੰ ਸਾਰਾ ਪਤਾ ਵੀ ਨਹੀਂ ਕਰ ਸਕਦੀਆਂ।
ਸਾਨੂੰ ਪਤਾ ਹੈਗਾ, ਸਾਡੇ ਆਈਆਂ ਆਈਆਂ ਵਾ, ਅਸੀਂ
ਅੱਛਾ
ਉਹ ਘਰੇ ਤੂੜੀ ਨਹੀਂ ਸਾਂਭ ਸਕਦੀਆਂ।
ਪੋਤੇ ਦੋਹਤੇ ਵਾਲੇ ਆ।
ਅੱਛਾ
ਹਾਂ, ਦੋਹਤਰਿਆਂ ਦੇ ਘਰ ਗਾ ਬੱਚੇ ਹੋ ਗਏ, ਸਾਨੂੰ ਸਾਰਾ ਪਤਾ ਲੱਗ ਗਿਆ ਵੀ ਆਹ ਕੁਛ ਹੋਈ ਜਾਂਦਾ।
ਅੱਛਾ, ਠੀਕ ਹੈ। ਹਾਂ, ਨਹੀਂ, ਸੁਪਨੇ ਤਾਂ ਦੇਖੇ ਹੋਣੇ ਆ ਵੀ ਚਲੋ ਮਗਰ ਪਰਿਵਾਰ ਅਸੀਂ ਜੇ ਮਤਲਬ ਹੁਣ ਦੋ ਜੀ ਆ, ਫਿਰ ਚਾਰ ਜਾਣੇ ਜਾਇਆ ਕਰਾਂਗੇ ਤੂੜੀ ਦੇ ਕੁੱਪ ਬੰਨਣ ਤੇ ਵੱਧ ਜਿਹੜਾ ਹੈ ਘਰੇ ਪੈਸਾ ਆਊਗਾ।
ਹਾਂ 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 ਹਾਂ, ਠੀਕ ਹੈ ਜੀ, ਉਹ ਤਾਂ ਤੁਹਾਡੀ ਗੱਲ ਮੰਨਦੇ ਹਾਂ।
ਹਾਂ, ਪਰ ਸੁਪਨੇ ਚੂਰ ਚੂਰ ਹੋ ਗਏ ਬਾਪੂ।
ਹਾਂ, ਹੋ ਗਏ ਬਿਲਕੁਲ।
ਬਾਪੂ ਕਹਿੰਦਾ ਮੇਰੇ ਤਾਂ ਸੁਪਨੇ, ਤੁਸੀਂ ਕੀ ਸੁਪਨੇ ਵੇਖਿਆ ਨੂੰਹ ਨੂੰ ਲੈ ਕੇ?
ਹਾਂਜੀ, ਨੂੰਹ ਅਜੇ ਆਈ ਨਹੀਂ, ਆਊਗੀ ਜੀ, ਪਰ ਲੱਗਦਾ ਨਹੀਂ ਕੰਮ ਕਰਨਗੇ।
ਨਹੀਂ, ਆਊਗੀ ਆਊਗੀ। ਹਾਂ ਹਾਂ, ਫਿਰ ਪੜ੍ਹੀ ਲਿਖੀ ਲੈ ਲਿਓ।
ਪੜ੍ਹੀ ਲਿਖੀ ਲਵਾਂਗੇ ਜੀ।
ਪੜ੍ਹੀ ਲਿਖੀ ਲੈਣੀ ਆ, ਠੀਕ ਹੈ ਜੀ, ਇਹ ਵਧੀਆ।
ਹਾਂਜੀ, ਜੋ ਮੁੰਡਾ ਪੜ੍ਹੀ ਜਾਂਦਾ ਜੀ।
ਅੱਛਾ, ਨਹੀਂ, ਕੱਲੀ ਪੜ੍ਹੀ ਲਿਖੀ ਲੈਣੀ ਹੈ ਕਿ ਨੌਕਰੀ ਵਾਲੀ ਲੈਣੀ ਹੈ?
ਨੌਕਰੀ ਵਾਲੇ ਮਿਲ ਗਈ ਨੌਕਰੀ ਹੈ, ਜੋ ਮੁੰਡਾ ਨੌਕਰੀ ਲੱਗ ਗਿਆ ਤਾਂ ਨੂੰਹ ਵੀ ਨੌਕਰੀ ਵਾਲੇ ਹੈ ਜੀ।
ਜਾਂ ਤਾਂ ਮੇਰੀ ਇੱਕ ਸਲਾਹ ਹੈ ਬਈ ਤੈਨੂੰ, ਜਾਂ ਤਾਂ ਤੂੰ ਨੌਕਰੀ ਵਾਲੀ ਲੈ ਲਈ ਜਾਂ ਕੁੱਪ ਵਾਲੀ ਲੈ ਲਈ।
ਹਾਂਜੀ,
ਜਿਹੜੀ ਵਿਚਾਲੇ ਵਾਲੀ ਹੋਈ ਉਹ ਨਾ ਉਧਰ ਦੀ ਨਾ ਉਧਰ ਦੀ।
ਉਹਦਾ ਕੋਈ ਫਾਇਦਾ ਨਹੀਂ,
ਹਾਂ, ਉਹਦਾ ਕੋਈ ਫਾਇਦਾ ਨਹੀਂ ਹੋਣਾ, ਨੁਕਸਾਨ ਬੜੇ ਆ।
ਕੋਈ ਫਾਇਦਾ ਨਹੀਂ। ਹਾਂ, ਨੁਕਸਾਨ।
ਕੋਈ ਨਹੀਂ ਬੰਦੀਆਂ ਜੀ
ਅੱਛਾ, ਤੁਸੀਂ ਨਹੀਂ ਤਾਂ ਤੁਸੀਂ, ਤੁਹਾਨੂੰ ਨਹੀਂ ਗਿਲਾ ਹੁੰਦਾ ਮਾਤਾ ਵੀ ਅਸੀਂ ਕਿਉਂ ਬੰਨੀਏ?
ਸਾਨੂੰ ਤਾਂ ਨਹੀਂ ਹੁੰਦਾ, ਅਸੀਂ ਤਾਂ ਕੰਮ ਆਹੀ ਕਰਦੇ ਰਹਿੰਦੇ, ਕੀ ਕਰੀਏ ਫਿਰ। ਹਾਂ।
ਅੱਛਾ, ਕਿੰਨੇ ਸਾਲ ਹੋ ਗਏ?
ਸਾਨੂੰ ਤਾਂ ਥੋੜੇ ਸਾਲ ਹੀ ਹੋਏ,
ਅੱਛਾ,
ਸਾਨੂੰ ਤਾਂ ਕੋਈ 4-5 ਸਾਲ ਹੋਏ ਕੰਮ ਕਰਦੀਆਂ।
ਚਾਰ। ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਡੇ ਨੂੰ?
ਵਿਆਹ ਨੂੰ ਹੋ ਹੀ ਗਏ 25-25 ਸਾਲ।
ਅੱਛਾ, 25 ਸਾਲ ਹੋ ਗਏ, ਲੱਗਦਾ ਨਹੀਂ।
ਡਾਲਾ ਲਾਓ ਡਾਲਾ,
ਜ਼ਿਆਦਾ ਹੋ ਗਿਆ ਹੋਊਗਾ।
ਅੱਛਾ, ਜ਼ਿਆਦਾ ਹੋ ਗਿਆ ਫਿਰ ਤਾਂ 25 ਸਾਲ ਹੀ ਹੋ ਗਏ ਇੱਕ ਹਿਸਾਬ ਨਾਲ, 2 ਕੁ ਸਾਲ ਤਾਂ ਬਿਠਾਇਆ ਹੋਊਗਾ ਤੁਹਾਨੂੰ।
ਹਾਂ, ਕਿੱਥੇ ਬਿਠਾਇਆ, ਆਉਂਦੀਆਂ ਨੂੰ ਲਾ ਲਿਆ।
ਨਾਲ ਐਡੀ ਕਿਹੜੀ ਭੈੜੀ ਸੱਸ ਸੀ ਤੁਹਾਡੀ?
ਹੋਰ ਆਉਂਦੀਆਂ ਨੇ ਕਣਕਾਂ ਵੱਢਣ ਲਾ ਲਿਆ।
ਮਾਰਾਂ ਤੇ ਐਂ ਕਰਕੇ ਮਾਰਿਆ,
ਅੱਛਾ, ਆਉਂਦਿਆਂ ਨੇ ਕਣਕਾਂ ਵੱਢਣ ਲਾ ਲਿਆ।
ਹਾਂ, ਹੋਰ।
ਹਨੇਰਾ ਬਹੁਤ ਹੋ ਜੂਗਾ।
ਹੂੰ।
ਅੱਛਾ, ਡਰੀ ਜਾਂਦੇ ਵਿਚਾਰੇ, ਕਹਿੰਦੇ ਹਨੇਰਾ ਹੋ ਜਾਊਗਾ। ਚਲੋ ਲਾਈਟਾਂ ਹੈ ਨਹੀਂ ਬਈ ਇਹਨਾਂ ਦੇ ਫੀਟਰ ਤੇ ਅੱਜ ਲਈ ਇੰਨੀਆਂ ਕੀ, ਫਿਰ ਆਪਾਂ ਜਿੱਦੇ ਕਿਤੇ ਇਕੱਠੇ ਹੋਏ ਉਧਰ ਆਉਂਗੇ ਨਾ, ਉਦੋਂ ਆਪਾਂ ਪੂਰੀਆਂ ਖੁੱਲ ਕੇ ਗੱਲਾਂ ਬਾਤਾਂ ਕਰਾਂਗੇ। ਠੀਕ ਹੈ ਜੀ। ਤਾਂ ਗੱਲਬਾਤ ਕੀਤੀ ਬਾਈ ਹੋਣੀ ਕੁੱਪ ਬੰਨਣ ਆਏ ਸੀ ਅੱਜ ਆਪਣੇ, ਤੇ ਅਸੀਂ ਆਖਿਆ ਚਲੋ ਇੱਕ ਇੰਟਰਵਿਊ ਵੀ ਕਰ ਲੈਂਦੇ ਆ ਤੇ ਨਾਲੇ ਇਹਨਾਂ ਨਾਲ ਵੀ ਗੱਲਾਂ ਬਾਤਾਂ। ਕਿੰਨੇ ਖੁਸ਼ ਨੇ ਇਹ ਲੋਕ। ਭਲਾ ਇਹਨਾਂ ਦਾ ਕੰਮ ਕਿੰਨਾ ਹੀ ਮਿਹਨਤ ਵਾਲਾ ਹੈ, ਮਜ਼ਦੂਰੀ ਵਾਲਾ ਹੈ, ਪਰ ਫਿਰ ਵੀ ਇਹਨਾਂ ਦੇ ਚਿਹਰਿਆਂ ਤੇ ਹਾਸੇ ਅਜੇ ਵੀ ਬਰਕਰਾਰ ਨੇ। ਅਸੀਂ ਵੇਖਿਆ ਕਿ ਬਹੁਤੇ ਲੋਕਾਂ ਨੂੰ ਮਹਿਲਾਂ ਦੇ ਵਿੱਚ ਵੀ ਨੀਂਦ ਨਹੀਂ ਆਉਂਦੀ। ਉਹਦਾ ਇੱਕ ਕਾਰਨ ਹੈ ਕਿ ਉਹਨਾਂ ਦੀਆਂ ਜ਼ਿੰਦਗੀ ਜਿਹੜੀ ਹੈ ਉਹ ਟੈਨਸ਼ਨ ਭਰੀ ਹੈ, ਫਿਕਰਾਂ ਭਰੀ ਹੈ। ਇਹਨਾਂ ਦੀ ਜ਼ਿੰਦਗੀ ਇਹਨਾਂ ਟੈਨਸ਼ਨਾਂ ਤੋਂ ਮੁਕਤ ਹੈ, ਇਸ ਕਰਕੇ ਇਹ ਲੋਕ ਬਹੁਤ ਜ਼ਿਆਦਾ ਖੁਸ਼ ਨਜ਼ਰ ਆਉਂਦੇ ਨੇ।
ਅਸੀਂ ਤਾਂ ਤੂੜੀ ਤੇ ਵੀ ਸੌਂ ਜਾਂਗੇ, ਸਾਨੂੰ ਜਦੋਂ ਨੀਂਦ ਆ ਗਈ।
ਉਹ ਕਹਿੰਦਾ ਤੂੜੀ ਦੇ ਵੀ ਸੌ।
ਆ ਗਿਆ ਵੀ ਆਖਿਆ ਟਾਈਮ ਪਾਸ ਹੁੰਦਾ ਵੀ ਅੱਜ ਰਾਤ ਦੀ ਦਿਹਾੜੀ ਆ ਗਈ ਤੇ ਰਾਤ ਨੂੰ ਵੀ ਚੱਲਣ ਨੂੰ ਤਿਆਰ ਹੁੰਦੇ ਆ।
ਹਾਂ, ਐਡੀ ਗੱਲ ਕੋਈ ਨਹੀਂ।
ਅੱਛਾ, ਰਾਤ ਨੂੰ ਵੀ ਚੱਲਣ ਨੂੰ, ਕਿਆ ਬਾਤ ਹੈ।
ਹਾਂ, ਵੀ ਹੁਣ ਇੱਥੋਂ ਜਾ ਕੇ ਵੀ ਆਖਦੇ ਪਿੰਡ 'ਚ ਕੰਮ ਆ ਗਿਆ ਭਾਈ, ਚਾਰ ਟਰਾਲੀਆਂ ਪਾਉਣੀਆਂ ਅਸੀਂ ਪਾ ਸਕਦੇ ਹਾਂ।
ਆ ਗਿਆ ਤੇ ਜਾਣਾ ਪਏਗਾ।
ਹਾਂ, ਇੱਕ ਗੱਲ ਆਖਰੀ ਵਾਰ ਜਾਂਦੇ ਜਾਂਦੇ ਮੈਂ ਪੁੱਛੂੰਗੀ।
ਐ ਨਹੀਂ ਵੀ ਥਕੇਵਾ ਹੋ ਗਿਆ ਬਸ ਜਾ ਕੇ ਪੈਣ ਦੇ।
ਕਹਿੰਦੇ ਨਾ ਵੀ ਜਿਹੜੇ ਪ੍ਰਵਾਸੀ ਆਉਂਦੇ ਆ ਯੂਪੀ ਬਿਹਾਰ ਤੋਂ, ਉਹਨਾਂ ਨੇ ਆ ਕੇ ਇੱਧਰਲੇ ਪੰਜਾਬੀਆਂ ਦਾ ਕੰਮ ਖੋਹ ਲਿਆ, ਤੇ ਕੁਛ ਲੋਕ ਇਹ ਕਹਿੰਦੇ ਵੀ ਇੱਧਰਲੇ ਕਰਕੇ ਖੁਸ਼ ਨਹੀਂ ਹੈਗੇ ਤਾਂ ਉਹ ਇੱਧਰ ਆਏ ਆ।
ਨਹੀਂ ਜੀ, ਉਹ ਅਸੀਂ ਕੁਛ ਕਰਕੇ ਵੀ ਖੁਸ਼ ਆ, ਕਿਸੇ ਦੇ ਮਜਬੂਰੀਆਂ ਵੀ ਕਰਾਉਂਦੀਆਂ, ਕਈ ਕਰਕੇ ਵੀ ਖੁਸ਼ ਆ ਕੰਮ।
ਹਾਂ, ਨਹੀਂ ਉਹਨਾਂ ਨੇ ਤੁਹਾਡਾ ਰੁਜ਼ਗਾਰ ਖੋਇਆ, ਕੰਮ ਖੋਇਆ ਤੁਹਾਡਾ?
ਹੋਇਆ ਜੀ ਖੋਇਆ। ਜੇ ਝੋਨੇ ਦੀ ਮਹਿੰਗਾਈ ਆ ਤਾਂ ਵੀ ਸਾਡੇ ਤੋਂ ਉਹ ਘੱਟ 'ਚ ਕੰਮ ਕਰ ਜਾਂਦੇ, ਅਸੀਂ ਵੱਧ ਕੰਮ ਭਾਲਦੇ ਹਾਂ, ਕੋਈ ਦਿਹਾੜੀ ਵੀ ਬਣੇ ਸਾਡੀ, ਤੇ ਉਹ ਫਿਰ ਵੀ ਘੱਟ 'ਚ ਕਰ ਜਾਂਦੇ ਕੰਮ ਫਿਰ।
ਹਾਂ, ਅੱਛਾ, ਉਹ ਘੱਟ ਚ ਵੀ ਕਰ ਜਾਂਦੇ ਆ।
ਹਾਂ ਜੀ, ਤਾਂ ਕਰਕੇ ਸਾਡੇ ਘਾਟਾ ਪੈਂਦਾ ਹੀ ਆ ਸਾਨੂੰ ਮਜਬੂਰੀ।
ਠੀਕ ਹੈ। ਉਹ ਨਾ ਉਹ ਅਡਾਨੀ ਵਾਲਾ ਕੰਮ ਚਲਾ ਜਾਂਦੇ ਆ ਵੀ ਪਹਿਲਾਂ ਫ੍ਰੀ ਸਿਮ ਦੇ ਦਿਓ ਤੇ ਮੁੜ ਕੇ ਰੇਟ ਚੱਕ ਦਾਂਗੇ। ਉਹ ਪਹਿਲਾਂ ਥੋੜੀ ਮਜ਼ਦੂਰੀ ਲੈ ਕੇ ਕੰਮ ਕਰਦੇ ਆ ਤੇ ਜਦੋਂ ਜ਼ਿਮੀਂਦਾਰ ਆਦੀ ਹੋ ਜਾਊਗਾ ਫਿਰ ਉਹ ਵੀ ਰੇਟ ਚੱਕ ਦੇਣਗੇ। ਹਾਲਾਂਕਿ ਸਾਨੂੰ ਸਾਡੇ ਭਾਈਚਾਰੇ ਦੇ ਨਾਲ ਖੜਨਾ ਚਾਹੀਦਾ, ਇਹਨਾਂ ਨੂੰ ਕੰਮ ਦੇਣਾ ਚਾਹੀਦਾ। ਕੋਈ 20-50 ਰੁਪਿਆਂ ਨਾਲ ਕਿਸੇ ਨੂੰ ਫਰਕ ਨਹੀਂ ਪੈਂਦਾ ਹੁੰਦਾ, ਕਿਸੇ ਦਾ ਘਰ ਚੱਲਦਾ, ਸਮਝ ਲਓ ਦਸਵੰਧ ਨਿਕਲਦਾ।
ਇਹ ਜ਼ਿਮੀਂਦਾਰ ਸੋਚਣ ਵੀ ਅਸੀਂ ਗਰੀਬ ਵੀ ਉਹਨਾਂ ਬਾਰੇ ਸੋਚ ਸਕਦੇ ਹਾਂ ਵੀ ਭਾਈ ਇਹ ਸਾਡੇ ਬਾਰੇ ਸੋਚਦੇ ਆ ਵੀ ਸਾਡਾ ਵੀ ਘਰ ਜ਼ਿਮੀਂਦਾਰਾਂ ਤੋਂ ਹੀ ਚੱਲਣਾ।
ਹਾਂ, ਬਿਲਕੁਲ।
ਜੇ ਇਹ ਚੱਲਣ ਸਾਡੇ ਨਾਲ ਰਹਿਣਗੇ ਤਾਂ ਅਸੀਂ ਵੀ ਇਹਨਾਂ ਤੋਂ ਦਿਹਾੜੀ ਅੜ ਕੇ ਨਹੀਂ ਲੈ ਸਕਦੇ, ਵੀ ਅਸੀਂ ਵੀ ਇਹਨਾਂ ਨਾਲ ਹੀ ਰਲ ਕੇ ਕੰਮ ਕਰ ਸਕਦੇ ਹਾਂ, ਵੀ ਸਾਨੂੰ ਐ ਸਾਡੀ ਰੋਟੀ ਚੱਲਦੀ ਰਹੇ।
ਹਾਂ, ਬਿਲਕੁਲ।
ਵੀ ਸਾਨੂੰ ਬੱਚੇ ਸਾਡੇ ਬਾਹਰ
ਬਾਪੂ, ਤੇਰਾ ਬੈਠਣ ਦਾ ਟਾਈਮ ਹੈ, ਤੂੰ ਬੈਠ ਆਰਾਮ ਕਰਿਆ ਕਰ ਘਰੇ।
ਆਰਾਮ ਹੁੰਦਾ ਨਹੀਂਗਾ।
ਅੱਛਾ, ਕਿਵੇਂ ਆਪਦੀਆਂ ਲੱਤਾਂ ਨਹੀਂ ਟਿਕਣ ਦਿੰਦੀਆਂ ਕਿ ਜਵਾਕ ਨਹੀਂ ਟਿਕਣ ਦਿੰਦੇ?
ਉਹ ਨਹੀਂ, ਆਪਦੀਆਂ ਲੱਤਾਂ ਹੀ ਨਹੀਂ ਟਿਕਣ ਦਿੰਦੀਆਂ।
ਜਿਹੜੇ ਬੰਦੇ ਨੇ ਕਹਿੰਦੇ ਕੰਮ ਕੀਤਾ ਹੋਵੇ ਉਹ ਤੁਰਿਆ ਨਹੀਂ ਜਾਂਦਾ।
ਕੰਮ ਕੀਤਾ ਮੈਂ 60-65 ਸਾਲ ਹੋ ਗਏ ਜੀ ਮੈਨੂੰ ਕੰਮ ਕਰਦੇ ਨੂੰ,
ਅੱਛਾ ਅੱਛਾ,
ਫੇਰ
ਰਿਹਾ ਨਹੀਂ ਜਾਂਦਾ ਕੰਮ ਤੋਂ ਬਗੈਰ।
ਠੀਕ ਹੈ,
ਨਹੀਂ, ਜੇ ਇੱਥੇ ਕੰਮ ਮਿਲਦਾ ਸਾਡੇ ਬੱਚੇ ਬਾਹਰ ਕਿਉਂ ਜਾਂਦੇ ਕੰਮ ਕਰਨ?
ਬਿਲਕੁਲ।
ਹੁਣ ਸਾਡੇ ਬੱਚੇ ਕਿੱਥੇ ਤੇ ਫਿਰਦੇ ਆ, ਗੁਜਰਾਤ ਤੱਕ ਦਿਹਾੜੀਆਂ ਕਰਦੇ ਫਿਰਦੇ ਆ। ਜੇ ਸਾਡੇ ਪਿੰਡਾਂ 'ਚ ਕੰਮ ਚੱਲਦਾ, ਅਸੀਂ ਇੰਨੀ ਵਾਟ ਆਉਣ ਦਾ ਸਾਨੂੰ ਕੋਈ ਲੋੜ ਵੀ ਨਹੀਂ ਪੈਂਦੀ।
ਹਾਂ, ਬਿਲਕੁਲ।
ਜੱਜ ਪਿੰਡ ਹਾਂ।
ਜੀ, ਫਿਰ ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।